ਮੁੰਡਾ ਲੈ ਕੇ ਗਿਆ ਇਹੋ ਜਿਹੀ ਬਰਾਤ, ਰਾਹ ਵਿੱਚ ਹਰ ਕੋਈ ਲੱਗਿਆ ਖੜ-ਖੜ ਦੇਖਣ ਤੇ ਵੀਡੀਓ ਬਣਾਉਣ। ਦੋਸਤੋ, ਅੱਜ ਕੱਲ੍ਹ ਜਿੱਥੇ ਵਿਆਹਾਂ ਵਿੱਚ ਬਹੁਤ ਹੀ ਪੈਸਾ ਖਰਚਿਆ ਜਾਂਦਾ ਹੈ, ਉੱਥੇ ਹੀ ਇੱਕ ਮੁੰਡਾ ਬਿਨਾਂ ਪੈਸਿਆਂ ਤੋਂ ਲੈ ਕੇ ਗਿਆ ਆਪਣੀ ਬਰਾਤ। ਦੋਸਤੋ, ਅੱਜ ਕੱਲ੍ਹ ਜਿੱਥੇ ਵਿਆਹਾਂ ਵਿੱਚ ਡੋਲੀ ਵਾਲੀ ਕਾਰ ਲਈ ਬਹੁਤ ਪੈਸੇ ਖਰਾਬ ਕੀਤੇ ਜਾਂਦੇ ਨੇ, ਉੱਥੇ ਹੀ ਇਸ ਮੁੰਡੇ ਨੇ ਥੋੜ੍ਹੇ ਜਿਹੇ ਪੈਸਿਆਂ ਵਿੱਚ ਕਰ ਦਿੱਤਾ ਸਾਰਾ ਵਿਆਹ। ਵੀਡੀਓ ਵਿੱਚ ਦੇਖ ਸਕਦੇ ਹੋ ਕਿ ਸਜਾਈਆਂ ਹੋਈਆਂ ਬਲਦ ਰੇਹੜੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਜਿਸ ਮੁੰਡੇ ਦਾ ਵਿਆਹ ਸੀ, ਉਸ ਦੇ ਕੋਲ ਇੱਕ ਬਲਦ ਰੇਹੜੀ ਸੀ ਅਤੇ ਵਿਆਹ ਵਾਲੇ ਦਿਨ ਵੀ ਮੁੰਡਾ ਡੋਲੀ ਵਾਲੀ ਕਾਰ ਦੀ ਥਾਂ ਉਸੇ ਬਲਦ ਰੇਹੜੀ ਨੂੰ ਸਜਾ ਕੇ ਲੈ ਕੇ ਗਿਆ ਅਤੇ ਹੋਰ ਬਰਾਤੀਆਂ ਤੇ ਰਿਸ਼ਤੇਦਾਰਾਂ ਲਈ ਵੀ ਪਿੰਡ ਵਿੱਚੋਂ ਅਤੇ ਆਸੇ-ਪਾਸੇ ਦੇ ਪਿੰਡਾਂ ਵਿੱਚੋਂ ਬਲਦ ਰੇਹੜੀਆਂ ਇਕੱਠੀਆਂ ਕਰ ਲਈਆਂ। ਮੁੰਡਾ ਆਪਣੀ ਸਾਰੀ ਹੀ ਬਰਾਤ ਪੁਰਾਣੇ ਸਮਿਆਂ ਵਾਂਗ ਬਲਦ ਰੇਹੜੀਆਂ ਦੇ ਉੱਪਰ ਲੈ ਕੇ ਗਿਆ। ਇਸ ਬਰਾਤ ਨੂੰ ਲੋਕ ਰਾਹ ਵਿੱਚ ਖੜ-ਖੜ ਦੇਖ ਰਹੇ ਸੀ ਅਤੇ ਵੀਡੀਓ ਬਣਾ ਰਹੇ ਸੀ। ਸੋ ਅੱਜ ਕੱਲ੍ਹ ਵਿਆਹਾਂ ਵਿੱਚ ਜਿੰਨਾ ਜ਼ਿਆਦਾ ਪੈਸਾ ਖਰਾਬ ਕੀਤਾ ਜਾਂਦਾ ਏ ਤੇ ਦਿਖਾਵਾ ਕੀਤਾ ਜਾਂਦਾ ਏ, ਰਿਸ਼ਤੇ ਉਨੇ ਹੀ ਘੱਟ ਚੱਲਦੇ ਨੇ। ਪਹਿਲਾਂ ਸਾਰੇ ਸ਼ਗਨ ਬਿਲਕੁਲ ਸਾਦੇ ਹੁੰਦੇ ਸੀ ਅਤੇ ਰਿਸ਼ਤੇ ਵੀ ਮਰਦੇ ਦਮ ਤੱਕ ਨਿਭਦੇ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।